ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਭੈਣ ਭਰਾ ਕਿੱਦਾਂ? ਉਮੀਦ ਕਰਦੇ ਆ ਮੇਰੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਤੇ ਅੱਜ ਆਪਾਂ ਚੱਲੇ ਆ
ਇੱਕ ਬਹੁਤ ਜ਼ਰੂਰੀ ਕੰਮ, ਜਿਹੜੀ ਚੀਜ਼ ਤੋਂ ਬਿਨਾਂ ਸਰਦਾ ਨਹੀਂ।
ਸਹੀ ਗੱਲ ਆ। ਤੇ ਇਹ ਆ ਕਿ ਪਹਿਲਾਂ ਵੀ ਸਾਡੇ ਕੋਲ ਹੈ ਹੀ ਗੱਡੀ।
ਹਾਂਜੀ, ਹਾਂਜੀ।
ਤੇ ਫੀਗੋ।
ਹਾਂਜੀ।
ਉਹਨੇ ਵੀ ਸਾਡਾ ਬੜਾ ਸਾਥ ਦਿੱਤਾ, ਬੜਾ ਟਾਈਮ ਕੱਢਿਆ ਸੀ ਤੇ ਪਰ ਬੱਚੇ ਕਹਿੰਦੇ ਸੀ ਕਿ ਹੁਣ ਗੱਡੀ ਚੇਂਜ ਕਰਨੀ ਆ।
ਹਾਂ।
ਤੇ ਇਸ ਕਰਕੇ ਆਪਾਂ ਅੱਜ ਹੋਰ ਗੱਡੀ ਵੇਖਣ ਚੱਲੇ ਆ। ਤੇ ਬਣੇ ਰਹੋ ਵਲੌਗ ਦੇ ਨਾਲ ਤੇ ਤੁਹਾਨੂੰ ਵਿਖਾਵਾਂਗੇ ਵੀ ਆਪਾਂ ਕਿਹੜੀ ਗੱਡੀ ਲੈਨੇ ਆ ਅੱਜ ਤੇ ਕਿੱਦਾਂ ਦੀ ਹੋਊਗੀ ਸਾਡੀ ਗੱਡੀ ਹੁਣ।
ਨਹੀਂ, ਨਾਲੇ ਨਾ ਸਾਨੂੰ ਇਹ ਸੀ ਵੀ ਨਾ ਉਹਦੀ ਡਿੱਗੀ ਨਿੱਕੀ ਸੀ ਤੇ ਸਮਾਨ ਸਮੂਨ ਰੱਖਣਾ ਪੈਂਦਾ ਜ਼ਿਆਦਾ, ਹਨਾ, ਕਿਉਂ ਜੀਵਨ? ਤੇ ਉਹਦੇ ਕਰਕੇ ਥੋੜ੍ਹੀ ਮੁਸ਼ਕਲ ਹੀ, ਗੱਡੀ ਫੀਗੋ ਵੀ ਮਾੜੀ ਨਹੀਂ।
ਨਹੀਂ, ਨਹੀਂ, ਫੀਗੋ ਨੇ ਸਾਡਾ ਬਹੁਤ ਸਾਥ ਦਿੱਤਾ ਵਾ।
2-3 ਸਾਲ ਕੱਢੇ ਉਹਦੇ ਨਾਲ।
ਇਹ ਆ ਕਿ ਬੜਾ ਵਧੀਆ ਟਾਈਮ ਨਿਕਲਿਆ ਵਾ।
ਹਾਂਜੀ, ਹਾਂਜੀ।
ਤੇ ਹੁਣ ਬੱਚੇ, ਮਤਲਬ ਜ਼ਿਆਦਾ ਬੱਚੇ ਕਹਿਣ ਡਏ ਸੀ ਕਿ ਗੱਡੀ ਚੇਂਜ ਕਰਨੀ ਆ।
ਹਾਂਜੀ, ਹਾਂਜੀ।
ਤੇ ਇਸੇ ਕਰਕੇ ਸਾਡਾ ਵੀ ਮਨ ਬਣ ਗਿਆ ਕਿ ਚਲੋ ਜੇ ਬੱਚਿਆਂ ਦਾ ਮੂਡ ਆ ਤੇ ਚਲੋ ਚੇਂਜ ਕਰ ਹੀ ਲੈਂਦੇ ਆ।
ਬਿਲਕੁਲ, ਬਿਲਕੁਲ।
ਤੇ ਅਸੀਂ ਹੁਣ ਚੱਲੇ ਆ ਤੇ ਸਾਇਰਸ ਵੀ ਸਾਡੇ ਨਾਲ ਆ। ਤੇ ਚਲੋ ਤੁਹਾਨੂੰ ਵੀ ਖੜਦੇ ਆ ਤੇ ਤੁਹਾਨੂੰ ਵਿਖਾਉਂਦੇ ਆ ਕਿ ਆਪਾਂ ਕਿਹੜੀ ਗੱਡੀ ਲੈਂਦੇ ਆ ਹੁਣ।
ਠੀਕ, ਠੀਕ।
ਪਹਿਲਾਂ ਨਾਨਕੇ ਜਾਣਾ ਆਪਾਂ।
ਹਾਂ, ਪਹਿਲਾਂ ਹੀ ਜਾਣਾ ਤੁੱਲੋਵਾਲ।
ਇਹਦੇ ਮਾਮੂ ਨੂੰ ਲੈਣਾ ਨਾਲ, ਸਨੀ ਨੂੰ।
ਹਾਂ, ਉਹਨੇ ਮਤਲਬ ਉਹਨੇ ਹੀ ਵੇਖੀ ਆ, ਉਹਦੇ ਕੇ ਫਰੈਂਡ ਦੀ ਆ।
ਫਰੈਂਡ ਦੀ ਆ, ਹਾਂਜੀ, ਹਾਂਜੀ।
ਹਾਂ, ਤੇ ਉਹਨੇ ਹੀ ਮਤਲਬ ਵਿੱਚ ਉਹਨੇ ਸਾਰੀ
ਕੋਈ ਉਹ ਗੱਲ ਕਹਿੰਦਾ ਹੈ ਵੀ ਮੇਰੇ ਅੱਖੀਂ ਚੱਲੀ, ਵੇਖੀ ਚੱਲੀ ਆ ਹਨਾ, ਸਾਹਮਣੇ ਗੱਡੀ ਹੈ ਨਾ।
ਚਲੋ ਫਿਰ ਚੱਲੀਏ।
ਚੱਲੀਏ?
ਹਾਂ।
ਚਲੋ ਵੀ। ਨਾਲੇ ਨਾ ਪੇਕਿਆਂ ਦਾ ਚਾਅ ਬੜਾ ਜਾਣ ਦਾ।
ਆਹੋ, ਪੇਕੇ ਮੈਂ
ਜਾਂਦੀ ਨਹੀਂ ਨਾ ਵਿਚਾਰੀ।
ਚਲੋ ਸਾਰੇ ਜਣੇ ਤੁਹਾਨੂੰ ਵੀ ਲੈ ਕੇ ਚਲਾਂ ਆਪਣੇ ਪੇਕੇ, ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਵਿਖਾਉਂਦੇ ਆ ਗੱਡੀ।
ਹਾਂਜੀ, ਹਾਂਜੀ।
ਤੇ ਆਪਾਂ ਕਿਹੜੀ ਗੱਡੀ ਲੈਣੀ ਆ।
ਬਿਲਕੁਲ ਜੀ, ਬਿਲਕੁਲ। ਨਹੀਂ, ਗੱਡੀ ਵਧੀਆ ਲਿਆਉਣੀ ਆ। ਹਾਂ।
ਚਲੋ ਠੀਕ ਆ, ਆਜੋ ਸਾਰੇ ਭੈਣ।
ਨਾਲੇ ਉਹਨਾਂ ਸਨੀ ਦੇ ਕੇ ਸੱਜਣ ਮਿੱਤਰ ਕੋਈ ਆ, ਹਨਾ?
ਹਾਂਜੀ, ਹਾਂਜੀ।
ਹਾਂਜੀ।
ਵਧੀਆ।
ਠੀਕ ਆ ਜੀ।
ਚੰਗਾ ਜੀ, ਓਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਗੁਰੂ ਦੀ ਕਿਰਪਾ ਦੇ ਨਾਲ, ਸੱਚੇ ਪਾਤਸ਼ਾਹ ਦੀ ਮਿਹਰ ਦੇ ਨਾਲ ਸਾਨੂੰ ਗੱਡੀ ਮਿਲ ਗਈ ਆ।
ਹਾਂਜੀ।
ਤੇ ਸਾਇਰਸ, ਦੱਸੋ ਗੱਡੀ ਦਾ ਨਾਮ।
ਗੱਡੀ ਹੈਗੀ ਜੀ ਜੈਟਾ ਵੋਕਸਵੈਗਨ ਵਾਲਿਆਂ ਦੀ, ਲਗਜ਼ਰੀ ਗੱਡੀ ਹੈ ਜੀ ਪੂਰੀ।
ਬਹੁਤ ਸੋਹਣੀ ਗੱਡੀ ਆ ਤੇ ਬੜੀ ਵਧੀਆ ਫੀਲਿੰਗ ਆਉਣ ਡਈ ਆ।
ਹਾਂਜੀ।
ਤੇ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਸਾਨੂੰ ਗੱਡੀ ਮਿਲ ਗਈ ਆ।
ਹਾਂਜੀ।
ਤੇ ਪਹਿਲਾਂ ਵੀ ਸਾਡੇ ਕੋਲ ਫੀਗੋ ਸੀ, ਪਰ ਫੀਗੋ ਵੀ ਬਹੁਤ ਵਧੀਆ ਸੀਗੀ।
ਬੜਾ ਸਾਥ ਦਿੱਤਾ ਸਾਡਾ ਉਹ ਗੱਡੀ ਨੇ।
ਬਹੁਤ ਟਾਈਮ ਉਹ ਗੱਡੀ ਵਿੱਚ ਆਪਾਂ ਰਹੇ ਆ। ਹਾਂਜੀ। ਤੇ ਬਹੁਤ ਸਾਥ ਦਿੱਤਾ ਗੱਡੀ ਨੇ ਸਾਡਾ। ਤੇ ਹੁਣ ਸਾਇਰਸ ਹੋਣਾਂ ਦੀ ਹੈਗੀ ਸੀ ਰੀਝ ਕਿ ਗੱਡੀ
ਮੈਨੂੰ ਪਤਾ ਕੀ ਵੀ ਗੱਡੀ ਹੋਵੇ ਸਡਾਨ ਲੰਬੀ, ਜਿਹੜੀ ਹੱਥ ਲਾਏ ਉੱਡੇ ਪੂਰੀ, ਤੇ ਉਹ ਗੱਡੀ ਮੈਂ ਲੈ ਆਂਦੀ ਅੱਜ, ਜਿਹੜੀ ਹੱਥ ਲਾਏ ਉੱਡਦੀ।
ਇਹਨੂੰ ਸਡਾਨ ਮਿਲ ਗਈ ਅੱਜ। ਬਾਬੇ ਨਾਨਕ ਦੀ ਕਿਰਪਾ ਦੇ ਨਾਲ ਮਿਲ ਗਈ ਆ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ।
ਹਾਂਜੀ।
ਤੇ ਅੱਜ ਗੱਡੀ ਸਾਡੇ ਕੋਲ ਵਾ ਤੇ ਤੁਹਾਨੂੰ ਵਿਖਾਉਂਦੇ ਆ ਥੋੜਾ ਜਿਹਾ। ਤੇ ਸਾਇਰਸ, ਇਹ ਆ ਵੇਖੋ ਗੱਡੀ।
ਦੂਰੋਂ ਕਰਕੇ ਵਿਖਾ ਲਓ ਥੋੜਾ।
ਤੇ ਬਾਬੇ ਨਾਨਕ ਦੀ ਮਿਹਰ ਦੇ ਨਾਲ, ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਸਾਨੂੰ ਮਤਲਬ ਬਹੁਤ ਸੋਹਣੀ ਗੱਡੀ ਮਿਲੀ, ਬਹੁਤ ਜ਼ਿਆਦਾ ਸੋਹਣੀ।
ਹਾਂਜੀ। ਮੰਮੀ, ਇੱਕ ਚੀਜ਼ ਹੋਰ ਵੇਖੀ, ਇਥੋਂ ਖੱਡੇ 'ਚ ਲੰਘਣਾ ਨਾ, ਤੈਨੂੰ ਪਤਾ ਲੱਗਣਾ ਤੇ ਵੀ ਖੱਡਾ ਹੈਗਾ ਥੱਲੇ ਕਿ ਨਹੀਂ ਹੈਗਾ।
ਹੂੰ ਹੂੰ ਸਭ ਸੱਚੇ ਪਾਤਸ਼ਾਹ।
ਵੇਖ ਲਈ, ਵੇਖੀ।
ਤੇ ਹੁਣ ਤੁਹਾਨੂੰ ਮੈਂ ਅੰਦਰੋਂ ਅੰਦਰੋਂ ਗੱਡੀ ਵਿਖਾਈ ਹੈ ਥੋੜੀ ਜੀ, ਤੇ ਘਰ ਜਾ ਕੇ ਤੁਹਾਨੂੰ ਪੂਰੀ ਵਿਖਾਵਾਂਗੇ ਕਿ ਕਿਸ ਤਰ੍ਹਾਂ ਦੀ ਲੱਗਦੀ ਹੈ ਸਾਡੀ ਗੱਡੀ। ਤੇ ਤੁਸੀਂ ਵੀ ਸਾਰੇ ਜਿਹੜੇ ਕਮੈਂਟ ਕਰਕੇ ਦੱਸਿਓ ਕਿ ਕਿੱਦਾਂ ਦੀ ਲੱਗੀ ਆ। ਬਾਕੀ ਇਹ ਆ ਕਿ ਮਾਲਕ ਦੀ ਬਹੁਤ ਜ਼ਿਆਦਾ ਮਿਹਰ ਆ ਤੇ ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਪਿਆਰ ਆ ਤੇ ਸਾਥ ਆ। ਤੇ ਚਲੋ ਵਾਹਿਗੁਰੂ ਨੇ ਸਾਨੂੰ ਇੰਨੇ ਜੋਗਾ ਕੀਤਾ ਵਾ ਤੇ ਜਿਹੜੀਆਂ ਬੱਚਿਆਂ ਦੀਆਂ ਰੀਝਾਂ ਜਿਹੜੀਆਂ ਪੂਰੀਆਂ ਹੋਣ ਡੀਆਂ ਸਾਰੀਆਂ, ਵਾਹਿਗੁਰੂ ਨੇ ਸਾਰੀਆਂ ਰੀਝਾਂ ਪੂਰੀਆਂ ਕੀਤੀਆਂ ਇਹਨਾਂ ਦੀਆਂ।
ਹਾਂਜੀ।
ਤੇ ਮੈਂ ਤਾਂ ਕਹਿੰਦੀ ਮਾਲਕ ਸੱਚੇ ਪਾਤਸ਼ਾਹ ਹਰ ਇੱਕ ਦੀ ਰੀਝ ਪੂਰੀ ਕਰ, ਜਿੱਦਾਂ ਵੀ ਬੱਚਿਆਂ ਦਾ ਦਿਲ ਕਰਦਾ ਹਰ ਇੱਕ ਦੇ ਬੱਚੇ ਦੀ ਸੁਣੀ ਮਾਲਕਾ। ਤੇ
ਇਹ ਆ ਵੀ ਚਲੋ ਜਿੰਨੀ ਕੁ ਮਾਲਕ ਨੇ ਮਤਲਬ ਹੈਸੀਅਤ ਬਖਸ਼ੀ ਆ ਤੇ ਉਸ ਹਿਸਾਬ ਨਾਲ ਹੀ ਗੱਡੀ ਲੈਂਦੀ ਆ ਜੀ। ਤੇ ਕੱਲ ਨੂੰ ਜਦੋਂ ਹੋਰ ਵੱਡੇ ਕਾਰੋਬਾਰ ਵਾਲੇ ਹੋਵਾਂਗੇ, ਉਦੋਂ ਗੱਡੀਆਂ ਨਵੀਆਂ ਵਧੀਆ ਲਿਆਵਾਂਗੇ, ਹੋਰ ਇਹ ਤੋਂ ਵਧੀਆ ਲਿਆਵਾਂਗੇ ਗੱਡੀ, ਹਨਾ। ਉਦਾਂ ਸਾਡੇ ਹੱਥ ਇਹੋ ਬਹੁਤ ਵਧੀਆ ਵਾ।
ਬਹੁਤ ਵਧੀਆ ਵਾ, ਬਹੁਤ ਵਧੀਆ ਵਾ।
ਮਾਲਕ ਦੀ ਬੜੀ ਕਿਰਪਾ ਵਾ ਸੱਚੇ ਪਾਤਸ਼ਾਹ ਦੀ, ਜਿਹਨੇ ਸਾਨੂੰ ਗੱਡੀਆਂ ਵਾਲੇ ਕਰਤਾ ਵਾ ਜੀ।
ਸੁੱਖ ਰੱਖੀ ਮਾਲਕਾ।
ਠੀਕ ਹੈ ਨਾ।
ਇਹ ਆ ਕਿ ਉਹਦਾ ਹੀ ਆ ਸਾਰਾ ਕੁਝ, ਵਾਹਿਗੁਰੂ ਦਾ ਹੀ ਆ।
ਕਿਉਂਕਿ ਹਾਂਜੀ।
ਤੇ ਬਾਕੀ ਹੋਰ ਸੁਣਾਓ ਭੈਣ ਭਰਾ ਸਾਰੇ ਜਾਣੇ ਕਿੱਦਾਂ ਜੇ? ਤੇ ਬਾਕੀ ਸਾਡੀ ਵੀਡੀਓ ਚੱਲਣ ਡਈ ਆ ਹੁਣ, ਧੀ ਤੇ ਮਾਣ ਧੀ ਕਰੇ ਬਦਨਾਮ। ਉਹਦੇ ਵਿੱਚ ਅਸੀਂ ਇਹੋ ਦੱਸਣਾ ਚਾਹਿਆ ਵਾ ਵੀ ਜਿਹੜੀਆਂ ਧੀਆਂ ਹੁੰਦੀਆਂ ਵਾ ਉਹਨਾਂ ਤੇ ਮਾਣ ਕਰੋ, ਪਰ ਬਦਨਾਮ ਨਹੀਂ ਕਰਦੀਆਂ। ਬਹੁਤ ਬਹੁਤ ਚੰਗੀਆਂ ਹੁੰਦੀਆਂ ਧੀਆਂ, ਧੀਆਂ ਮਾੜੀਆਂ ਨਹੀਂ ਹੁੰਦੀਆਂ।
ਹਾਂਜੀ।
ਇਹ ਕੁਛ ਕੁ ਮਤਲਬ ਇਦਾਂ ਦੇ ਪਤਾ ਨਹੀਂ ਕੀ ਲਿਖਤਾਂ ਹੁੰਦੀਆਂ ਵਾ ਕਿ ਕੀ ਹੁੰਦਾ ਵਾ, ਜਿਹਦੇ ਕਰਕੇ ਥੋੜਾ ਬਹੁਤਾ ਮਤਲਬ ਕੁਝ ਜ਼ਿੰਦਗੀ 'ਚ ਤਾਂਹ ਠਾਂ ਆ ਜਾਂਦਾ ਵਾ। ਤੇ ਪਰ ਮਤਲਬ ਇਹ ਚੀਜ਼ ਦੱਸਣੀ ਚਾਹੀਏ ਆਪਾਂ ਵੀ ਮਤਲਬ ਧੀਆਂ ਮਾੜੀਆਂ ਨਹੀਂ ਆ, ਧੀਆਂ ਨੂੰ ਪੜ੍ਹਾਓ ਲਿਖਾਓ ਤੇ ਵਧੀਆ ਕਾਬਲ ਬਣਾਓ।
ਹਾਂਜੀ।
ਤੇ ਬਾਕੀ ਸਾਰੇ ਜਣੇ
ਸਾਡਾ ਮੋਟਿਵ ਇਹੋ ਹੀ ਹੁੰਦਾ ਵੀਡੀਓ ਦੇ ਵਿੱਚ ਵੀ ਦੁਨੀਆ ਤੇ ਸਾਰੀ ਇੱਕੋ ਜਿਹੀ ਨਹੀਂ ਹੈਗੀ।
ਹੂੰ ਹੂੰ ਹੂੰ
ਠੀਕ ਹੈ ਨਾ, ਕਈ ਚੰਗੇ ਲੋਕ ਵੀ ਹੈਗੇ ਤੇ ਕਈ ਗੰਦੇ ਤੇ ਕਈ ਬਹੁਤੇ ਗੰਦੇ ਆ।
ਹੂੰ ਹੂੰ
ਅਸੀਂ ਉਹ ਚੀਜ਼ ਵਿਖਾਉਂਦੇ ਲੋਕਾਂ ਨੂੰ ਵੀ ਇਹ ਚੀਜ਼ਾਂ ਤੋਂ ਬਚਣਾ ਚਾਹੀਦਾ ਵਾ।
ਹੂੰ
ਅਸੀਂ ਤੁਹਾਨੂੰ ਕੋਈ ਪੁੱਠੀ ਮੱਤ ਨਹੀਂ ਦਿੰਦੇ ਜਾਂ ਕਿੱਦਾਂ ਵੀ ਕਰਕੇ ਆ ਕੋਈ ਵੀ ਗੱਲ ਵਾ।
ਹੂੰ
ਤੁਸੀਂ ਬਾਕੀ ਸਿਆਣੇ ਜੀ ਸਾਰੇ ਸਾਡੇ ਤੋਂ।
ਹਾਂ।
ਠੀਕ ਹੈ ਨਾ, ਤੁਹਾਨੂੰ ਬਾਕੀ ਸਾਰੀ ਸਮਝ ਵਾ ਵੀ ਅੱਜ ਕੱਲ੍ਹ ਸੋਸ਼ਲ ਮੀਡੀਆ ਜਿਹੜਾ ਵਾ, ਇਹ ਤੁਹਾਨੂੰ ਕਈ ਚੀਜ਼ਾਂ ਬਹੁਤੀਆਂ ਮਾੜੀਆਂ ਵਿਖਾਉਂਦੇ ਲੋਕੀ, ਕਈ ਚੀਜ਼ ਬਹੁਤ ਚੰਗੀਆਂ ਮੈਸੇਜ ਦਿੰਦੇ ਆ।
ਹੂੰ ਹੂੰ
ਪਰ ਸਾਡਾ ਮੈਸੇਜ ਸਾਡੇ ਹਿਸਾਬ ਨਾਲ ਚੰਗਾ ਹੀ ਹੁੰਦਾ ਵਾ, ਕਿਉਂਕਿ ਅਸੀਂ ਕਦੀ ਕੋਈ ਮਾੜੀ ਸਲਾਹ ਕਿਸੇ ਨੂੰ ਦਿੱਤੀ ਨਹੀਂ ਅਜੇ ਤੱਕ।
ਹੂੰ। ਨਹੀਂ ਨਹੀਂ, ਤੇ ਬਾਕੀ
ਤੇ ਚਲੋ ਜੇ ਨਹੀਂ ਕਿਸੇ ਨੂੰ ਕਦੀ ਮਾੜੀ ਗੱਲ ਕੀਤੀ ਜਾਂ ਨਹੀਂ ਕਹਾਈ ਜਾਂ ਕੁਝ ਵੀ ਆ, ਤੇ ਬੜੀ ਕਿਰਪਾ ਜੀ ਮਾਲਕ ਦੀ। ਠੀਕ ਹੈ ਜੀ।
ਸਾਰੇ ਜਣੇ ਸਾਡੇ ਭੈਣ ਭਰਾ ਸਾਨੂੰ ਬਹੁਤ ਪਿਆਰ ਕਰਦੇ ਆ ਸਾਰੇ।
ਸਾਰੇ ਜਾਣੇ ਸਾਨੂੰ ਜੁੜੇ ਆ ਸਾਡੇ ਨਾਲ ਸਾਡੇ ਭੈਣ ਭਰਾ।
ਸਾਰੇ ਜਣੇ ਬਹੁਤ ਜ਼ਿਆਦਾ ਪਿਆਰ ਕਰਦੇ, ਬਹੁਤ ਜ਼ਿਆਦਾ।
ਵਾਹਿਗੁਰੂ ਦੀ ਪੂਰੀ ਮਿਹਰ ਆ।
ਗੱਡੀ ਤੇ ਮੈਂ ਨਾ ਕਿਤੇ ਗੇਅਰ ਨਹੀਂ ਪੈਣ ਦੇਣ ਡਈ ਤੇ ਬਹੁਤਾ ਮਜ਼ਾ ਆਉਣਾ ਚਲਾਉਣ ਦਾ। ਤੇ ਕਿਤੇ ਆਓ ਸਾਡੇ ਪਿੰਡ, ਸਾਡੇ ਕੋਲ ਆਓ।
ਹਾਂ।
ਤੇ ਦੋਵਾਂ ਨੂੰ ਸੇਵਾ ਦਾ ਮੌਕਾ। ਅਸੀਂ ਤੇ ਕਹਿੰਦੇ ਸਾਡੇ ਕੋਲ ਆਓ, ਸਾਡੇ ਭੈਣ ਭਰਾ ਜਿਹੜੇ ਸਾਨੂੰ ਜਾਣਦੇ ਆ, ਜਿਹੜੇ ਸਾਨੂੰ ਪਿਆਰ ਕਰਦੇ ਆ ਜੀ, ਸਾਡੇ ਕੋਲ ਆਇਆ ਕਰੋ ਵੱਧ ਤੋਂ ਵੱਧ।
ਸਹੀ ਗੱਲ।
ਅਸੀਂ ਤੇ ਇਹੋ ਉਡੀਕਦੇ ਰਹਿੰਦੇ, ਕਈ ਤੇ ਬੰਦੇ ਹੁੰਦੇ ਨਾ ਵੀ ਹਾਂ ਇਹ ਕਿੱਧਰ ਆ ਗਏ, ਤੇ ਹੁੰਦਾ ਵੀ ਸਾਡੇ ਕੋਲ ਰਹੋ ਆ ਕੇ। ਉਹ ਮਹੀਨਾ 10 ਦਿਨ ਰਹਿ ਗਿਆ, ਤੁਹਾਨੂੰ ਪਤਾ ਲੱਗੇ ਵੀ ਕੀ ਮਾਹੌਲ ਚਾਲ ਸਾਡਾ ਤੇ ਕੀ ਨਹੀਂ। ਕੈਮਰਾ ਥੋੜਾ ਐਂ ਕਰਕੇ ਫੜੋ ਵੀ। ਹਾਂ, ਤੇ ਵਲੌਗ ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਸਾਡੇ ਦਿਮਾਗ 'ਚੋਂ ਨਿਕਲ ਗਿਆ ਵਲੌਗ ਦਾ ਇੰਨਾ ਮੇਰੇ ਸਿਰ 'ਚ।
ਜਦੋਂ ਉਹਨਾਂ ਨੇ ਗੱਡੀ ਲਈ, ਉੱਥੋਂ ਸਾਰਾ ਕੁਝ ਕੀਤਾ, ਵਲੌਗ ਹੀ ਨਹੀਂ ਬਣਿਆ, ਕਿਉਂਕਿ ਮੈਂ ਉੱਥੇ ਨਾਲ ਨਹੀਂ ਗਈ, ਮੈਂ ਤੁਗਲਵਾਲ ਰਹਿ ਪਈ।
ਮੰਮੀ ਨੇ ਉੱਥੇ, ਮੰਮੀ ਹੁੰਦੇ ਸਾਨੂੰ ਚੇਤਾ ਆ ਜਾਣਾ ਸੀਗਾ। ਉੱਥੇ ਸਾਨੂੰ ਖੁਸ਼ੀ ਬੜੀ ਮੇਰੇ ਨੂੰ ਵੀ ਹਾਂ ਵੀ ਮੈਨੂੰ ਬਸ ਇਹੀ ਮੈਂ ਚਲੋ ਪੇਪਰ ਵਰਕ ਜਿਹੜਾ ਹੁੰਦਾ ਵਾ, ਉਹ ਹੋ ਜੇ।
ਇੱਥੇ ਕਰਵਾ ਲਓ।
ਤੇ ਆ ਜੀ ਪਾਪਾ ਕਹਿੰਦੇ ਵੀ ਗੱਡੀ ਧਵਾ ਲਈਏ ਇੱਥੋਂ।
ਮਨਜਿੰਦਰ ਜੀ ਅੱਜ ਬੜੇ ਖੁਸ਼ ਵਾ।
ਹਾਂਜੀ।
ਲਓ ਜੀ, ਉਹਦੇ ਵੀਰ ਸਾਡਾ ਤੇਲ ਚੋਣ ਡਿਆ ਜੇ, ਸਗਨ ਪੂਰੇ ਹੋਣ ਲੱਗੇ ਜੇ ਹੁਣ। ਆਓ ਜੀ ਸਾਡਾ ਸੈਂਡੂ ਗਾੜੀ ਗਾੜੀ। ਆ ਜੇ ਸਾਡੀ ਗੱਡੀ ਇੰਟਰ ਕਰ ਗਈ ਜੇ ਹੁਣ। ਵੇਖੋ ਵੀ ਚੰਗੀ ਆ। ਲਓ ਜੀ, ਜੀਵਨ ਜੋਤ ਉੱਤਰਨ ਲੱਗੀ ਜੇ ਵਿੱਚੋਂ ਇਹਦੇ।
ਲਓ ਵੀ, ਲੱਖ ਲੱਖ ਸ਼ੁਕਰ ਆ ਮਾਲਕ ਦਾ।
ਹੈਂ?
ਬਾਦਸ਼ਾਹ ਦਾ, ਜਿਹਨੇ ਇੰਨੀ ਵਧੀਆ ਗੱਡੀ ਦਿੱਤੀ ਆ।
ਆਹ ਵੇਖੋ ਸਾਡਾ ਹਾਚੀ ਕਿੱਡਾ ਖੁਸ਼ ਜੀ ਆ, ਵੇਖਿਓ। ਦੱਸ। ਲਓ ਜੀ।
ਲਓ ਜੀ, ਗੱਡੀ ਘਰ ਆ ਗਈ ਜੇ। ਤੇ ਹਾਜੀ ਸਾਡੇ ਨਾਲੋਂ ਵੱਧ ਪਾਗਲ ਹੋ ਗਿਆ।
ਇਹ ਆਹ ਵੇਖੋ, ਆਹ ਵੇਖੋ ਕੀ ਬਣ ਡਿਆ ਜੀ।
ਵੇਖੋ ਕਿੰਨੇ ਖੁਸ਼।
ਆਹ ਵੇਖੋ, ਬਹੁਤ ਹੀ ਖੁਸ਼ੀਆਂ ਘਰ ਦੇ ਵਿੱਚ ਆਈਆਂ ਜੀ। ਆਹ ਸਾਡਾ ਸੈਂਡੂ।
ਇਹਦਾ ਨਾ ਬੈਕ ਗੇਅਰ ਵਾ ਨਾ, ਏਦਾਂ ਪੈਂਦਾ ਈ। ਥੱਲੇ ਨੱਪ ਕੇ।
ਲਓ ਜੀ, ਉਹਦੇ ਵੀਰ ਵੀ ਗੱਡੀ 'ਚ ਬਹਿ ਕੇ ਵੇਖਣ ਲੱਗਾ ਹੁਣ ਤੇ ਕੀ ਹਿਸਾਬ ਕਿਤਾਬ ਆ।
ਹਾਂਜੀ, ਹਾਂਜੀ।
ਲਓ ਜੀ। ਲੈਂਦੇ ਲੱਡੂ ਲੁੱਡੂ ਕਿ ਨਹੀਂ?
ਹਾਂ।
ਠੀਕ ਆ, ਠੀਕ ਆ, ਠੀਕ ਆ।
ਹੈਲੋ। ਹਾਂ ਬਲਜੀਤ।
ਥੱਲੇ ਲੈਫਟ ਕਰ ਲਾ।
ਸਾਰੇ ਵੇਖੋ ਕਿੰਨੇ ਖੁਸ਼ ਵਾ। ਇਹ ਆਹ ਵੇਖਿਓ, ਇੱਧਰ ਵੇਖਿਓ, ਇਹ ਆਹ ਵੇਖਿਓ। ਆ ਵੀ ਖੁਸ਼ੀ ਇਜ਼ਹਾਰ ਕਰਨ ਡਿਆ ਆਪਣੀ। ਆਹ ਵੇਖੋ, ਇਹ ਉਹ ਵੇਖਿਓ, ਇਹ ਉਹ ਵੇਖੋ, ਦੁਆਲੇ ਹੋ ਗਏ ਜੀਵਨ ਦੇ। ਇਹ ਉਹ ਵੇਖਿਓ।
ਹਾਂ, ਹੁਣ ਗਾਂਹ ਅਗਲਾ ਪਾ ਦੇ, ਹੁਣ ਸਿੱਧਾ ਹੀ ਉੱਥੋਂ ਹੀ।
ਸੈਰਸ ਵੀਰ।
ਤੀਜਾ ਪੈ ਗਿਆ, ਤੀਜਾ ਪੈ ਗਿਆ ਜੀ।
ਸੈਰਸ।
ਉੱਥੇ ਪਹਿਲਾਂ ਪੈਣਾ, ਹਾਂ।
ਸੈਰਸ, ਇੱਧਰ ਵੇਖਿਓ। ਠੀਕ ਆ ਸਭ ਕੁਛ?
ਬਹੁਤ ਵਧੀਆ ਜੀ, ਬਹੁਤ ਵਧੀਆ। ਤੇ ਬੜੀ ਖੁਸ਼ੀ ਹੋਣ ਡਈ ਆ ਜੀ।
ਬਹੁਤ ਖੁਸ਼ ਹੋ ਅੱਜ, ਹੈਂ? ਕਿਉਂ?
ਤੁਸੀਂ ਗੱਡੀ ਵੇਖੋ।
ਨਹੀਂ, ਗੱਡੀ ਵੇਖੋ।
ਕਰ ਡਿਆ ਟਰਾਈ ਲੈਣ।
ਆ ਜੀ।
ਲਓ ਜੀ, 0.5 ਚ ਕਰ ਲਓ।
ਆ ਲਓ। ਚਲੋ ਬਣਾਓ ਤੁਸੀਂ। ਲਓ ਜੀ। ਉਹਦੇ ਨੇ ਕਰਤੀ ਪਾਸ ਗੱਡੀ ਕਿ ਨਹੀਂ?
ਹੋਰ ਕਿੱਦਾਂ?
ਵੀ ਕਰਨ ਮੇਰਾ ਭਤੀਆ, ਇਹਨੂੰ ਇੰਨੀ ਖੁਸ਼ੀ ਹੋਈ ਆ ਵੀ ਲੋੜ ਤੋਂ ਵੱਧ। ਕਹਿੰਦਾ ਵੀ
ਮੈਂ ਤੇ ਤਿੰਨ ਰਸਗੁੱਲੇ ਖਾ ਲਏ ਜੀ।
ਬੱਚੇ ਪੂਰੇ ਖੁਸ਼।
ਹੋਰ ਖਾ, ਇੱਕ ਦੋ ਹੋਰ ਖਾ।
ਪਤਾ ਕੀ ਆ?
ਆਹ ਵੇਖੋ ਜੀ।
ਖੁਸ਼ ਵਾ।
ਜਚਣ ਡਈ ਕਿ ਨਹੀਂ? ਇਹ ਨਾ ਪੋਰਚ ਸਾਡੀ ਨਿੱਕੀ ਪੈ ਗਈ ਆ।
ਅੱਗੇ ਸਾਡੀ ਫੀਗੋ ਜੀ ਜਿਹੜੀ ਸੀ, ਉਹ ਤੇ ਇੱਥੇ ਇੱਥੇ ਮੁੱਕ ਜਾਂਦੀ ਹੁੰਦੀ ਸੀ। ਇਹ ਉਹਦੇ ਨਾਲੋਂ 2 ਫੁੱਟ ਲੰਬੀ ਆ ਜੀ
ਬਾਹਰ।
2-2.5 ਫੁੱਟ ਲੰਬੀ ਆ।
ਹਾਂ।
ਪਹਿਲਾਂ ਤੇ ਮਤਲਬ ਏਦਾਂ ਚੜ੍ਹੀ ਨਹੀਂ ਉੱਪਰ, ਇਹ ਸਿੱਧੀ, ਇਹਨੂੰ
ਇਹਨੂੰ ਫਿਰ ਬੈਕ ਕਰਕੇ ਲਾਈ ਆ।
ਕਿਉਂਕਿ ਅੱਗੇ ਲੋ ਪ੍ਰੋਫਾਈਲ ਹੈ ਨਾ।
ਹਾਂ, ਅੱਗਿਓਂ ਬਹੁਤੀ ਨੀਵੀਂ ਆ।
ਫਿਰ ਇਹਨੂੰ ਬੈਕ। ਤੇ ਮਨਜਿੰਦਰ ਜੀ, ਕਿੱਦਾਂ ਦੀ ਫੀਲਿੰਗ ਆਈ ਫਿਰ ਚਲਾ ਕੇ?
ਮੈਂ ਕਹਿੰਦਾ ਵੀ ਸੱਚੇ ਪਾਤਸ਼ਾਹ, ਵੀ ਮੈਂ ਤੇ ਕਹਿੰਦਾ ਆਪਣੇ ਤੇ ਇੰਨਾ ਕਦੀ ਮਾਣ ਨਹੀਂ ਕੀਤਾ ਵੀ ਇਹ ਗੱਡੀ ਮੇਰੀ ਹੈ। ਮੈਂ ਕਹਿੰਦਾ ਬਾਬੇ ਨਾਨਕ ਨੇ ਦਿੱਤੀ ਤੇ ਬਾਬੇ ਨਾਨਕ ਦੀ ਹੈ, ਅਕਾਲ ਪੁਰਖ ਦੀ, ਸੱਚੇ ਪਾਤਸ਼ਾਹ। ਅਸੀਂ ਤੇ ਕਦੀ ਆਪਣੇ ਨੂੰ ਸਮਝਿਆ ਨਹੀਂ ਵੀ ਜਾਂ ਇਹ ਗੱਲ ਜਾਂ ਉਹ ਗੱਲ ਵਾ, ਠੀਕ ਨਹੀਂ?
ਨਹੀਂ, ਨਹੀਂ।
ਇਹ ਜੋ
ਜਿੰਨੇ ਜੋਗਾ ਸਾਨੂੰ ਵਾਹਿਗੁਰੂ ਨੇ ਕਰਤਾ ਵਾ ਨਾ, ਸੱਚੇ ਪਾਤਸ਼ਾਹ ਨੇ, ਤੇ ਸ਼ੁਕਰਾਨਾ ਕਰਦੇ ਉਹਨਾਂ ਬਹੁਤ ਜ਼ਿਆਦਾ, ਹਨਾ।
ਦੋਵਾਂ ਦਿਨਾਂ 'ਚ ਦੋ ਵਧਾਈਆਂ ਬਣ ਗਈਆਂ।
ਦੋ ਵਧਾਈਆਂ ਬਣ ਗਈਆਂ। ਪਹਿਲਾਂ ਸਾਡੇ ਘਰ
ਇਹਨਾਂ ਨੇ ਲਿਆਂਦਾ ਮੋਟਰਸਾਈਕਲ ਸਪਲੈਂਡਰ ਲਿਆਂਦਾ ਕੱਲ੍ਹ ਜਾ ਕੇ, ਪਰਸੋਂ ਨਹੀਂ?
ਤੇ ਪਰਸੋਂ।
ਪਰਸੋਂ, ਪਰਸੋਂ।
ਤੇ ਅੱਜ ਅਸੀਂ ਗੱਡੀ ਲੈਣ
ਅੱਜ ਗੱਡੀ ਲੈ ਆਂਦੀ ਆ।
ਦੋਵਾਂ ਦਿਨਾਂ 'ਚ ਦੋ ਵਧਾਈਆਂ।
ਕੋਈ ਗੱਲ ਨਹੀਂ ਪੁੱਤ।
ਤੇ ਇਹ ਸਾਰਾ ਕੁਛ ਪਤਾ ਕਿਉਂ ਆ? ਇਹ ਸਾਰਿਆਂ ਦੇ ਪਿਆਰ ਕਰਕੇ।
ਤੁਹਾਡੇ ਪਿਆਰ।
ਇਹ ਗੱਲ ਹੈ।
ਸਭ ਤੋਂ ਵੱਡੀ ਮੇਨ ਗੱਲ।
ਕਿ ਸਾਨੂੰ ਇੰਨਾ ਜ਼ਿਆਦਾ ਪਿਆਰ ਕਰਦੇ ਆ, ਇੰਨੀਆਂ ਅਸੀਸਾਂ ਮਿਲਦੀਆਂ ਸਾਨੂੰ ਕਮੈਂਟਾਂ ਦੇ ਵਿੱਚ, ਹਨਾ, ਤੇ ਉਹਨਾਂ ਦੇ ਸਦਕਾ ਵਾ ਸਾਰਾ ਕੁਛ।
ਹਾਂਜੀ, ਹਾਂਜੀ।
ਅਸੀਂ ਕੁਛ ਵੀ ਨਹੀਂ ਗੇ, ਤੇ ਅਸੀਂ ਸ਼ੁਕਰ ਕਰਨੇ ਮਾਲਕ ਦਾ, ਇੱਕ ਸਾਡੀ ਫੈਮਿਲੀ ਇੰਨੀ ਵੱਡੀ
ਜੇ ਆਖੋ ਨਾ ਵੀ ਅਸੀਂ ਬੜੇ ਬਲਵਾਨ, ਬਲਵਾਨ ਅਸੀਂ ਨਹੀਂ ਗੇ, ਬਲਵਾਨ ਤੁਸੀਂ ਜੇ।
ਹਾਂਜੀ, ਹਾਂਜੀ।
ਹਾਂਜੀ, ਜਿਹੜੇ
ਤੁਹਾਡੇ ਪਿਆਰ ਦੇ ਕਰਕੇ
ਤੁਹਾਡੇ ਪਿਆਰ ਕਰਕੇ ਸਦਕਾ ਇੱਥੋਂ ਤੱਕ ਅਸੀਂ ਪਹੁੰਚੇ ਆਂ। ਸਿੱਧੀ ਜਿਹੜੀ ਗੱਲ ਆ, ਚਲੋ ਜਿੱਦਾਂ ਮਰਜ਼ੀ ਆ ਨਾ, ਅਸੀਂ ਤੇ ਪਹਿਲੋਂ ਕਦੀ ਇਹ ਸੋਚਿਆ ਵੀ ਨਹੀਂ ਵੀ ਇਹੋ ਕਦੇ ਕਾਰੋਬਾਰ ਦੇ ਵਿੱਚ ਆਵਾਂਗੇ।
ਹਾਂਜੀ।
ਤੇ ਠੀਕ ਆ, ਕੋਈ ਭੈਣਾਂ ਭਰਾ ਵਾ, ਕਿੱਦਾਂ ਘੁਲ ਮਿਲ ਗਏ ਸਾਰੇ ਕੰਮ।
ਇਹਦੇ ਵਿੱਚ ਆਉਣਾ ਸੀ, ਫਿਰ ਤੁਹਾਡੇ ਸਾਰਿਆਂ ਨਾਲ ਸਾਡੀ ਮਤਲਬ ਮੇਲ ਜੋਲ ਹੋਣਾ ਸੀ।
ਮੇਲ ਜੋਲ ਹੋਣਾ ਸੀ, ਵਾਕਿਆ ਸਹੀ ਗੱਲ।
ਸਾਡੀ ਪਛਾਣ ਹੋਣੀ ਸੀ, ਫਿਰ ਤੁਹਾਡੇ ਵਿੱਚ ਤੁਸੀਂ ਵੀ ਸਾਨੂੰ ਜਾਣਨਾ ਸੀ ਵੀ ਜੀਵਨ ਮਨਜਿੰਦਰ ਵੀ ਕੋਈ ਹੈਗੇ ਆ। ਨਹੀਂ ਤੇ ਮਤਲਬ ਆਪਣੇ ਰਿਸ਼ਤੇਦਾਰਾਂ ਤੱਕ ਹੀ ਸੀਮਤ ਸੀ ਅਸੀਂ, ਤੇ ਹੁਣ ਸਾਡੇ ਕਿੰਨੇ ਜ਼ਿਆਦਾ ਭੈਣ ਭਰਾ ਬਣ ਗਏ ਆ, ਹਨਾ। ਇਸ ਗੱਲ ਦੀ ਸਾਨੂੰ ਬੜੀ ਖੁਸ਼ੀ ਹੁੰਦੀ ਹੈ।
ਬਹੁਤ ਜ਼ਿਆਦਾ। ਤੇ ਵਾਕਿਆ ਸਾਡੇ ਭੈਣ ਭਰਾ ਸਾਡੇ ਨਾਲ ਇੰਨਾ ਕਰਦੇ ਆ, ਹਨਾ।
ਜ਼ਿਆਦਾ ਕਰਦੇ ਆ।
ਨਾਲੇ ਜਦੋਂ ਕੋਈ ਨਵੀਂ ਚੀਜ਼ ਲਈਏ ਤੇ ਜਿਹੜੇ ਸਾਡੇ ਭੈਣ ਭਰਾ ਵੇਂਹਦੇ, ਉਹ ਵੀ ਬੜੇ ਖੁਸ਼ ਹੁੰਦੇ ਆ ਵੀ ਇਹਨਾਂ ਨੇ ਆਹ ਚੀਜ਼ ਲਈ ਆ।
ਉਹ ਇੰਨੀਆਂ ਜ਼ਿਆਦਾ ਮਤਲਬ ਵਧਾਈਆਂ ਦਿੰਦੇ ਆ, ਹਨਾ।
ਹਾਂਜੀ, ਹਾਂਜੀ।
ਬਲੈਸਿੰਗ ਦਿੰਦੇ ਆ ਕਿ ਮਤਲਬ ਬੜਾ ਮਾਣ ਜਿਹਾ ਮਹਿਸੂਸ ਹੁੰਦਾ ਫਿਰ ਵੀ ਚਲੋ ਸਾਡੇ ਭੈਣ ਭਰਾ ਵਾ, ਸਾਡੇ ਨਾਲ ਵਾ।
ਹਾਂਜੀ।
ਤੇ ਬਾਕੀ ਤੁਹਾਨੂੰ
ਆਓ, ਤੁਹਾਨੂੰ ਮਾੜੀ ਅੰਦਰੋਂ ਵਿਖਾ ਲਾਂ ਗੱਡੀ।
ਆ ਜਾਓ।
ਲਿਆਓ ਚਾਬੀ।
ਲਓ।
ਇਹਦੇ ਸਾਨੂੰ ਸੱਚੀ ਗੱਲ, ਸਾਨੂੰ ਫੀਚਰ ਨਹੀਂ ਸਮਝ ਆਉਂਦੇ ਇਹਦੇ।
ਅਜੇ ਤੱਕ ਨਹੀਂ ਦਿਮਾਗ 'ਚ ਗੱਲ ਬੈਠੀ
ਵੀ ਕੀ ਕੀ ਇਹਦੇ ਵਿੱਚ ਵਾ ਤੇ ਕੀ ਕੀ ਨਹੀਂ।
ਮੈਂ ਪਿੱਛੇ ਬਹਿਨਾ।
ਵੇਖੋ ਬਈ, ਇਹਦੇ ਵਿੱਚ ਮੈਂ ਤੁਹਾਨੂੰ ਦੱਸਾਂ ਵੀ ਅੰਧਾ ਧੁੰਦ ਫੀਚਰ ਪਾਏ ਉਹਨਾਂ ਨੇ ਕੰਪਨੀ ਵਾਲਿਆਂ ਨੇ। ਆਹ ਮਗਰ ਲਾਈਟਾਂ ਜਗਾ ਲਾ।
ਜਗ ਗਈਆਂ ਆਪੇ।
ਤੇ ਆਹ ਵੇਖੋ ਜੀ, ਆਹ ਕਰੂਜ਼ ਕੰਟਰੋਲ ਸਟੀਅਰਿੰਗ ਵਾ ਇਹਦਾ। ਤੇ ਇਹ ਹੁਣ ਮੈਂ ਕਰਨ ਲੱਗਾ ਔਨ। ਤੇ ਆਹ ਲਓ ਜੀ, ਤੇ ਮੈਂ ਕਹਿੰਦਾ ਵੀ ਬੜੀ ਕਿਰਪਾ ਮਹਾਰਾਜ ਦੀ। ਇੱਕ ਤੇ ਇਹਦਾ ਸਿਸਟਮ ਨਹੀਂ ਪਤਾ ਲੱਗਣ ਡਿਆ ਕਿੰਨੇ ਕੁ ਉਹਦੇ।
ਚਲੋ ਬਾਕੀ ਸਵੇਰੇ ਵੇਖ ਲਾਂਗੇ।
ਬਾਕੀ ਹੁਣ ਚਲੋ ਮੈਨੂੰ ਨਹੀਂ ਗਾ ਜ਼ਿਆਦਾ ਪਤਾ ਲੱਗਣ ਡਿਆ।
ਹਾਂ, ਨਹੀਂ, ਕੋਈ ਨਹੀਂ।
ਏਸੀ ਊਸੀ ਦਾ ਤੇ ਗੇਅਰ ਗੂਰ ਦਾ ਚਲੋ ਇਹ ਤਾਂ ਬਾਕੀ ਸਾਰੇ ਸਿਸਟਮ ਸੇਮ ਹੀ ਹੁੰਦੇ ਆ। ਇੱਕ ਇਹਦੇ ਚ ਤੁਹਾਨੂੰ ਖਾਸ ਗੱਲ ਦੱਸਾਂ, ਆਹ ਵੇਖਿਓ, ਆਹ ਲਓ, ਆਹ ਲਓ, ਆਹ ਲਓ। ਤੇ ਪਰ ਚਲਾਉਣਾ ਇੱਥੇ ਕੁ ਕਰਕੇ ਇਹਨੂੰ, ਤੇ ਇੱਥੇ ਕੁ। ਤੇ ਆਹ ਲਓ ਕੱਸ ਦੀ। ਇਹ ਪਤਾ ਕਿਉਂ ਹੁੰਦਾ ਵਾ? ਜੇ ਲੰਬੇ ਰੂਟ ਤੇ ਜਾਣਾ ਨਾ, ਏਦਾਂ ਥੱਲੇ ਕਰਕੇ ਏਦਾਂ ਫੜ ਛੱਡੋ ਇਹਨੂੰ। ਠੀਕ ਆ, ਉਦਾਂ ਨਹੀਂ ਤੇ ਇੱਥੇ ਠੀਕ ਆ ਕੰਮ। ਲਓ ਜੀ, ਤੇ ਬਾਕੀ ਜਿਹੜਾ ਇਹਦਾ ਥੱਲੜਾ ਗੇਅਰ ਵਾ, ਜਿਹੜਾ ਪਿਛਲਾ ਗੇਅਰ ਪੈਂਦਾ ਜਿਹੜਾ ਇਹਦਾ, ਉਹ ਏਦਾਂ ਨੱਪ ਕੇ ਤੇ ਫੇਰ ਪੈਂਦਾ ਵਾ ਜੀ। ਬਾਕੀ ਸਾਰਾ ਸੇਮ ਹੀ ਆ ਸਿਸਟਮ। ਬਾਕੀ ਸਾਨੂੰ ਆਹ ਨਹੀਂ ਪਤਾ
ਬਾਕੀ ਆਹ ਵੀ ਹੈਗੇ ਜਿਹਦੇ ਆਰਮ ਰੈਸਟ ਵੀ ਜਿਹੜੇ ਤੁਸੀਂ ਹੁੰਦੇ ਜਿਹੜੇ ਏਦਾਂ, ਇਹ ਵੀ ਚੀਜ਼ ਪੂਰੀ, ਇਹਦੇ ਪਿੱਛੇ ਵੈਂਟ ਵੀ ਹੈਗੇ ਇਹਦੇ।
ਤੇ ਆਹ ਵੀ ਹੈਗਾ ਜੁਗਾੜ ਇਹ ਚ ਕੋਈ ਭਰਾ।
ਫੋਨ ਚਾਰਜਿੰਗ ਦਾ।
ਹਾਂ, ਇਹ ਸਾਰਾ ਨਹੀਂ ਖੁੱਲਦਾ ਉਹਦੇ।
ਨਹੀਂ, ਨਹੀਂ, ਨਹੀਂ ਹੁੰਦਾ।
ਹਾਂ।
ਇਹ ਨਹੀਂ
ਨਾ, ਉੱਪਰ ਕਰੋ ਫਿਰ।
ਹਾਂ, ਏਦਾਂ ਹੁੰਦਾ ਸੱਚ।
ਹਾਂ।
ਹਾਂ।
ਚੀਜ਼ਾਂ ਰੱਖਣ ਵਾਸਤੇ।
ਠੀਕ, ਠੀਕ ਆ।
ਸਾਰੇ ਬਾਹਰ ਹੋ।
ਤੇ ਇੱਥੋਂ ਸਕਰੀਨ ਇਹਦੀ ਬੰਦ ਕਰ ਲਈਦੀ ਆ।
ਹਾਂ।
ਠੀਕ ਆ ਜੀ, ਏਸੀ ਆਫ। ਪੱਖਾ ਚੱਲ ਪਿਆ ਜੀ, ਪੱਖਾ ਬੰਦ, ਇੱਥੋਂ ਆਹ ਬੰਦ। ਇੱਕ ਆਹ ਵੀ ਫੀਚਰ ਹੈਗਾ ਜੀ ਇਹ 'ਚ, ਲਾਈਟ ਲੱਗੀ, ਸ਼ੀਸ਼ਾ ਲੱਗਾ, ਭਾਵੇਂ ਸ਼ੀਸ਼ਾ ਕਰ ਲਓ ਬੰਦ ਤੇ ਲਾਈਟ ਵੀ ਬੰਦ ਨਾਲ, ਸ਼ੀਸ਼ਾ ਖੋਲ੍ਹ ਲਓ ਤੇ ਸ਼ੀਸ਼ਾ ਚਾਲੂ। ਠੀਕ ਆ ਜੀ।
ਠੀਕ ਹੈ, ਠੀਕ ਹੈ।
ਇਹ ਆਹ ਵੇਖਿਓ, ਇਹ ਸ਼ੀਸ਼ਾ ਬੰਦ ਕੀਤਾ, ਬੰਦ ਹੋ ਗਈ, ਔਨ ਕੀਤਾ।
ਸੇਮ ਇੱਧਰ ਵੀ ਆ।
ਠੀਕ ਹੈ ਜੀ।
ਤੇ ਸੇਮ ਹੀ ਇਹ ਪਾਸੇ ਆ। ਮੈਂ ਦੱਸੀ ਗੱਲ ਵੀ ਗੱਡੀ ਲਿਆਉਣੀ ਆ ਜਿਹਦੇ ਤੇ ਫੀਚਰ ਹੋਵੇ ਪਤਾ ਨਾ ਲੱਗੇ। ਤੇ ਛੇ ਇਹਦੇ ਵਿੱਚ ਏਅਰ ਬੈਗ ਜੇ, ਦੋ ਆ ਸਾਹਮਣੇ ਆ, ਦੋ ਮਗਰਲੀਆਂ ਬਾਰੀਆਂ 'ਚ, ਤੇ ਬਾਕੀ ਆਹ ਦੋ ਸਾਈਡਾਂ ਤੇ ਲੱਗੇ। ਠੀਕ ਜੇ। ਬਾਕੀ ਹੋਰ ਹੁਣ ਪਤਾ ਨਹੀਂ ਫੀਚਰ ਇਹ 'ਚ ਕਿਹੜੇ ਆ ਤੇ ਕਿਹੜੇ ਨਹੀਂ। ਬਾਕੀ ਇਹਦੀਆਂ ਵਿੰਡੋ ਸਾਰੀਆਂ ਪਾਵਰ ਵਾ, ਵਨ ਟੱਚ ਵਾ ਸਾਰੀਆਂ ਹੀ। ਤੇ ਹੋਰ ਕੀ ਦੱਸਿਆ ਜਾਵੇ, ਬਾਕੀ ਜਿਹੜੇ ਇਹਦਾ ਲਾਈਟ ਵਾਲਾ ਸਿਸਟਮ ਇਹ ਵੀ ਵੱਖਰਾ ਵਾ। ਆੜੇ ਰੇਸ ਵਾਲਾ ਪੈਡ ਵਾ ਇਹਦਾ, ਇਹ ਵੀ ਹੋਰ ਤਰੀਕੇ ਦਾ ਵਾ। ਤੇ ਇਸ਼ਾਰਿਆਂ ਵਾਲਾ ਵਾ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਤੇ ਪੈਸੇਂਜਰ ਏਅਰ ਬੈਗ ਇਹ ਠੀਕ ਆ, ਤੇ ਆਹ ਏਸੀ ਦੇ ਵੈਂਟ ਵੁੰਟ ਵਾ। ਮੇਰਾ ਇਰਾਦਾ ਸਕਰੀਨ ਵੱਡੀ ਲਵਾਵਾਂਗੇ ਜਦੋਂ ਗਾਂਹ ਹੋ ਗਏ ਨਾ ਥੋੜ੍ਹਾ ਜਿਹਾ, ਫਿਰ ਸਾਰਾ ਸਿਸਟਮ ਹੋਰ ਲਵਾ ਦਾਂਗੇ ਵੱਖਰਾ। ਤੇ ਇੰਨੀ ਕੁ ਜਾਣਕਾਰੀ ਆ ਜੀ ਗੱਡੀ ਦੀ ਅਜੇ ਸਾਨੂੰ ਕੁ। ਬਾਕੀ ਤੁਹਾਨੂੰ ਮਿਲਦੇ ਆ। ਤੇ ਚਾਚਾ ਚਾਚੀ ਹੁਣੀ ਆਉਣ ਲੱਗੇ ਆ, ਉਹ ਵੀ ਤੁਹਾਨੂੰ ਵਿਖਾਉਂਦੇ, ਉਹਨਾਂ ਦਾ ਰਿਵਿਊ ਵਿਖਾਉਂਦੇ ਤੁਹਾਨੂੰ। ਚਾਚਾ ਜੀ ਹੁਣੀ ਆ ਗਏ ਆ।
ਬਹੁਤ ਬਹੁਤ ਮੁਬਾਰਕਾਂ ਬਾਈ ਜੀਵਨ ਮਨਜਿੰਦਰ ਨੂੰ ਤੇ ਪਰਿਵਾਰ ਨੂੰ।
ਵਧਾਈਆਂ ਹੋਣ।
ਕਿਉਂ ਬਾਬਾ? ਨਹੀਂ, ਨਹੀਂ, ਠੀਕ ਹੈ। ਨਹੀਂ, ਬਹੁਤ ਹੀ ਵਧੀਆ, ਸਾਫ਼ ਸੁਥਰੀ ਆ।
ਵੇਖੋ ਭਲਾ, ਚੈੱਕ ਕਰੋ ਤੁਸੀਂ ਹੁਣ।
ਨਹੀਂ, ਬਹੁਤ ਸੋਹਣੀ, ਬਹੁਤ ਸੋਹਣੀ।
ਬਹੁਤ ਵਧੀਆ। ਮਹਾਰਾਜ ਸੁੱਖ ਤੁਹਾਡੀ ਕਰੇ। ਕਿਹੜੀ ਹੈ, ਕਿਹੜੀ ਗੱਡੀ?
ਜੈਟਾ, ਜੈਟਾ।
ਜੈਟਾ?
ਵੋਕਸਵੈਗਨ ਵਾਲਿਆਂ ਦੀ।
ਵੋਕਸਵੈਗਨ ਵਾਲਿਆਂ ਦੀ।
ਅੱਛਾ, ਅੱਛਾ, ਅੱਛਾ।
ਹਾਂਜੀ।
ਨਹੀਂ, ਸਾਂਭੀ ਹੈ ਗੱਡੀ ਯਾਰ।
ਹਾਂ।
ਇਹ ਡਾਕਟਰ ਕੋਲ ਨਹੀਂ?
ਹੈਂ?
ਨਹੀਂ, ਨਹੀਂ।
ਨਹੀਂ, ਬਹੁਤ ਹੀ ਵਧੀਆ। ਕੋਈ ਗੱਲ ਨਹੀਂ ਕਰ ਸਕਦੀ।
ਖੋਲ ਲਾ।
ਖੋਲ ਕੇ, ਖੋਲ ਕੇ।
ਖੋਲ ਲਾ।
ਖੋਲ, ਖੋਲ।
ਖੋਲ ਲਾ।
ਖੋਲੋ ਗਾੜੀ ਓਏ।
ਹਾਂਜੀ।
ਲਾਈਟ ਜਗਾ ਦੇ ਸਰ।
ਹੈ ਵੀ ਖੁੱਲ੍ਹੀ।
ਚਾਚੀ, ਤੈਨੂੰ ਮੈਂ ਦੱਸਣਾ।
ਮੈਂ ਕਹਿੰਦਾ ਵੀ ਬਹੁਤ ਆਨੰਦ ਵਾਲੀ ਚੀਜ਼ ਹੈ।
ਇਹਦੇ 'ਚ ਫੀਚਰ ਇੰਨੇ ਕੁ ਆ ਵੀ ਕਿਤੇ ਗੱਲ ਨਹੀਂ ਕਰਨ ਵਾਲੀ।
ਆਨੰਦ।
ਆਓ ਜੀ ਜਲਦੀ।
ਬਹੁਤ ਵਧੀਆ।
ਇੱਕ ਮਿੰਟ, ਇੱਕ ਮਿੰਟ। ਇਹ ਆ ਵੀ ਚਲੋ ਮਨ ਨੂੰ ਲੱਗ ਗਈ ਜਾਂ ਨਹੀਂ।
ਨਹੀਂ, ਨਹੀਂ, ਹੈ ਹੀ ਸਾਫ਼ ਗੱਡੀ।
ਹਾਂ।
ਨਾ, ਨਾ।
ਕਲੱਚ ਨੱਪਣਾ ਪੈਣਾ ਨਾਲ।
ਕਲੱਚ ਨੱਪੋ, ਕਲੱਚ।
Clutch, clutch.
ਹਾਂ। ਆ ਲਓ, ਬਹਿ ਜਾਓ। ਇਹ ਡੀਜ਼ਲ,
ਡੀਜ਼ਲ।
ਅੰਦਰ ਹੀ ਪਾ ਲਾ ਤੇ ਜ਼ਿਆਦਾ ਸਟਾਰਟ ਹੋਈ ਹੈ ਕਿ ਨਹੀਂ?
ਚੱਲ ਮੈਂ ਬਾਅਦ ਚੜਾਈ ਆ, ਜਿੰਨਾ ਲੱਲਾਂਗੇ ਕਿ ਮਸਾਂ ਬਾਅਦ ਚੜਾਈ ਆ।
ਸਿੱਧੀ ਨਹੀਂ ਚੜ੍ਹਦੀ, ਗਾੜੀ ਲੱਗਦੀ
ਗਾੜੀ ਲੱਗਦੀ ਨਾਲ।
ਉਹ ਵੀ ਔਖੀ ਹੋਊਗੀ।
ਨਹੀਂ, ਬੜੀ ਵਧੀਆ, ਬਹੁਤ ਵਧੀਆ।
ਨਹੀਂ, ਇੱਥੋਂ ਤੱਕ ਉੱਚਾ ਕਰ ਲਿਓ ਨਾ, ਇੱਥੇ ਹੋ ਗਈ ਗਾੜੀ ਰੰਗ ਕਰ ਲਿਓ।
ਆਪਾਂ ਇੱਦਾਂ ਕਰ ਲਾਂਗੇ ਨਾ।
ਹਾਂ।
ਵੇਖੋ ਜੀ, ਜੇ ਮਹਿੰਗੀਆਂ ਗੱਡੀਆਂ ਵਾ ਨਾ, ਇਹਨਾਂ ਦੇ ਵਿੱਚ ਫਿਊਚਰ ਹੈਗੇ ਆ ਜੀ।
ਹਾਂਜੀ, ਹਾਂਜੀ। ਉਹ ਨਹੀਂ, ਬਾਕੀ ਸਵੇਰੇ ਦੱਸਾਂਗੇ ਬਾਕੀ ਫੀਚਰ ਸਾਰੇ। ਹੁਣ ਤੇ ਫੀਚਰ ਇੰਨੇ ਹੈਗੇ ਆ ਵੀ ਜਿੰਨੇ ਕੁ ਮੁਕਾ ਤੇ।
ਐ ਵਾਲਾ ਦੱਸੇ ਨਹੀਂ ਆਣੇ।
ਹਾਂਜੀ, ਹਾਂਜੀ। ਤੇ ਚਾਚਾ ਜੀ ਨਹੀਂ ਵੇਖਣ ਡਏ ਅੰਦਰ ਬਹਿ ਕੇ ਵੀ ਗੱਡੀ ਕਿੱਦਾਂ ਤੇ ਕਿੱਦਾਂ ਨਹੀਂ।
ਨਹੀਂ, ਇਸ ਤਰ੍ਹਾਂ ਹੀ ਹੈਗਾ। ਚਾਚੀ ਨੂੰ ਸਵੇਰੇ ਹੁੜ ਦਵਾਂਗੇ।
ਨਹੀਂ, ਸਵੇਰੇ ਲਵਾਂਗੇ।
ਸਵੇਰੇ ਭਾਵੇਂ ਇਹੋ ਲੈ ਜਾ।
ਆਹੋ, ਨਹੀਂ, ਉਹ ਤੇ ਗੱਲ ਆ।
ਚਾਚੀ ਨੂੰ ਬੜੇ ਚਿਰ ਦੇ ਉਡੀਕਣ ਡਏ, ਲੇਟ ਹੋ ਗਏ ਆ।
ਉਹ ਨਾ ਵੀਡੀਓ ਬਣਾਈ ਤੇ ਫਿਰ ਧਾਰਾਂ ਕੱਢਣ ਵਾਲੀਆਂ। ਬਹੁਤ ਸਾਫ਼। ਹਾਏ, ਦੁੱਧ ਤੁਹਾਡਾ ਵਿੱਚ ਚੇਤਾ ਭੁੱਲ ਗਿਆ।
ਸਾਂਭੀ ਅੱਜ
ਕੋਈ ਨੀ, ਕੋਈ ਨੀ,
ਹਾਂ, ਨਹੀਂ, ਵਧੀਆ।
ਜੱਗ 'ਚ ਪਾ ਕੇ ਰੱਖੀ।
ਨਾਲ ਚੱਲ ਜਾਂਦਾ ਵਾ ਕੋਈ।
ਤੇ ਬਾਕੀ ਇਹ ਗੱਲ ਵੀ ਵਧੀਆ ਵਾ।
ਬਹੁਤ ਵਧੀਆ।
ਲੋਕ ਕਰਿਓ, ਲੋਕ ਕਰਿਓ, ਫਿਰ ਬੰਦ ਹੋਣੀਆਂ ਸਾਡੀਆਂ।
ਅੰਦਰਲੀ ਲਾਈਟ ਜਗਣ ਡਈ ਜੇ, ਉਹ ਬੰਦ ਕਰ।
ਕੋਈ ਨਹੀਂ, ਕੋਈ ਨਹੀਂ, ਕੋਈ ਕਰਦਾ ਆਪੇ ਸਾਰਾ ਬੰਦ ਹੋ ਜਾਣਾ ਸਭ ਕੁਛ।
ਨਹੀਂ, ਉਹ ਬੈਟਰੀ ਕਰਨਾ।
ਉਹ ਕੋਈ ਗੱਲ ਨਹੀਂ ਯਾਰ, ਹੱਦ ਕੀਤੀ।
ਹੋ ਗਈਆਂ।
ਉਸੇ ਵੇਲੇ ਸਾਰਾ ਠੱਪ ਹੋ ਜਾਂਦਾ ਕੰਮ।
ਗੱਡੀ ਚਾਚਾ ਸਾਂਭੀ ਬੜੀ ਹੈ।
ਨਹੀਂ ਨਹੀਂ, ਸਾਂਭੀ ਸਾਂਭੀ ਹੈ ਪੂਰੀ।
ਪਿਛਲੀਆਂ ਵੀ ABS ਹੀ ਬ੍ਰੇਕਾਂ ਇਹਦੀਆਂ।
ਤੇ ਡਿਸਕਾਂ ਚਾਰ ਜੇ ਬ੍ਰੇਕਾਂ ਇਹਦੀਆਂ।
ਠੀਕ ਠੀਕ ਹੈ।
ਚੱਲ ਇਹ ਆ ਵੀ ਚੱਲ।
ਡਿੱਗੀ ਇਹਦੀ ਏਡੀ ਆ ਵੀ ਭਾਵੇਂ ਵਿੱਚ ਪੇਟੀ ਦੂਜੀ ਵਾੜ ਲਓ ਵੱਡੀ।
ਸਹੀ ਗੱਲ, ਬਾਕੀ ਸਹੀ ਗੱਲ।
ਬਹੁਤ ਤਗੜੀ ਆ। ਆ ਖੋਲਿਓ ਬਟਨ ਤੋਂ।
ਬਟਨ ਤੋਂ ਖੋਲਿਓ। ਇੱਥੋਂ ਖੋਲਿਓ ਬੜੇ। ਆ ਵੇਖੀ ਡਿੱਗੀ, ਭਾਵੇਂ ਅੰਦਰ ਲੰਮੇ ਪਏ ਰਹੋ
ਇਹਦੇ ਵਿੱਚ ਨਹੀਂ, ਵਿੱਚ ਵੜ ਕੇ ਵੇਖਿਓ, ਵੇਖਿਓ।
ਨਾ ਤੋ ਨਿਆਣੇ।
ਬੋਲੇ। ਹੈਂ? ਆਹ ਤਾਂ ਭਾਵੇਂ
ਡਿੱਗੀ ਨਹੀਂ, ਜ਼ਿਆਦੇ ਜਾਣੇ ਹੋਣ ਤੇ ਡਿੱਗੀ ਖੁੱਲੀ ਰਹਿ।
ਮੇਰੀ ਗੱਲ ਸੁਣ ਲਾ।
ਨਾ, ਨਾ, ਸੀਟਾਂ
ਗੱਲ ਇੱਕ ਹੋਰ ਈ ਓ। ਜਦੋਂ ਕਿਸੇ ਚੀਜ਼ ਦੀ ਲੜਾਈ ਹੋਏ ਨਾ ਘਰ, ਮੈਂ ਘਰ ਨਹੀਂ ਰਹਿਣਾ, ਗੱਡੀ ਕਰੇ ਪੈਲੀ 'ਚ, ਫਿਰ ਬਾਹਰ ਨਾ ਲੰਮੇ ਪੈ ਜੇ। ਇਹ ਸਹੀ ਕਿੰਨੀ
ਸਹੀ ਗੱਲ ਆ ਬਈ, ਬੜੀ ਤਗੜੀ ਡਿੱਗੀ।
ਨਹੀਂ, ਡਿੱਗੀ ਬਹੁਤ ਖੁੱਲੀ ਆ।
ਹਾਂ।
ਹਾਂ। ਆ ਸਾਰੇ ਹਾਈਡਰੋਲਿਕ ਲੱਗਾ ਸਮਾਨ ਸਾਰਾ।
ਸਾਰਾ ਵਧੀਆ ਤਰੀਕੇ ਨਾਲ।
ਅੱਗੇ ਬੋਨਟ ਵੀ ਹਾਈਡ੍ਰੋਲਿਕ ਹੀ ਇਹਦਾ।
ਅੱਛਾ।
ਹਾਂਜੀ।
ਵਿਖਾਈਂ ਰਾਜੇ ਖੋਲ ਕੇ ਮਾੜਾ ਜਿਹਾ।
ਉਹ ਵੀ ਖਾਲੇ ਵਾਲੇ ਪਾਸੇ।
ਸਾਡੇ ਤੇ ਅਨਲੌਕ ਕਰਿਓ ਮਾੜੀ ਜਿਹੀ।
ਹਾਂਜੀ।
ਅਨਲੌਕ ਕਰਿਓ।
ਖੋਲਿਓ ਮਾੜੀ ਜਿਹੀ ਗੱਡੀ।
ਸਭ ਤੋਂ ਥੱਲੇ।
ਖੁੱਲੀ ਕਿ ਨਹੀਂ?
ਸਭ ਤੋਂ ਥੱਲੜਾ।
ਨੱਪੋ, ਨੱਪੋ ਜ਼ੋਰ ਨਾਲ।
ਆ ਇੱਕ।
ਅੱਛਾ, ਠੀਕ ਹੈ, ਠੀਕ।
ਜੁਗਾੜ ਲੱਗਾ ਸਾਰਾ ਹੀ। ਬਹੁਤੀ ਸਾਫ਼ ਗੱਡੀ ਹੈ।
ਮੈਂ ਤੇ ਇਹ ਗੱਲ
ਕਿੰਨਾ ਮਾਡਲ ਵਾ?
ਇਹ ਚਾਚਾ 11।
11 ਮਾਡਲ।
ਤੇ ਮੈਂ ਹੁਣ ਇਹ ਗੱਲ ਕੀਤੀ ਆ।
2000 ਸੀਸੀ ਇੰਜਨ ਵਾ ਇਹਦਾ।
ਹਾਂ, 2000 ਸੀਸੀ ਹੈ ਇੰਜਨ।
ਥਾਰ ਜਿੱਡਾ ਇੰਜਨ।
ਨਹੀਂ, ਸਾਂਭੀ ਹੈ ਗੱਡੀ ਜਨੇ।
ਹੈਂ?
ਪੂਰੀ ਸਾਂਭੀ ਗੱਡੀ।
ਐ ਟੇਚਾ ਪੂਰਾ।
11 ਮਾਡਲ ਦੇ ਹਿਸਾਬ ਨਾਲ ਸਾਂਭੀ।
ਹਾਂ।
ਇਹ ਗੱਡੀ ਕੋਈ
ਮੈਂ ਤਾਂ ਕੱਲਾ ਕੱਲਾ ਦਾ ਵਰਕਾ ਫੋਲ ਕੇ ਫੇਰ ਲਿਆ।
ਹਾਂ। ਇਹ ਕਿੱਥੋਂ ਲਈ, ਕਿੱਥੋਂ ਆ?
ਇਹ ਚਾਚਾ ਜੀ, ਉਹ ਮਾਮੇ ਦਾ ਯਾਰ ਹੀ ਹਰਚੋਵਾਲ। ਅੱਛਾ, ਅੱਛਾ। ਤੇ ਉਹਨਾਂ ਕੋਲ ਲਈ ਜੀ।
ਉਹਨੇ ਲਈ ਫਗਵਾੜਿਓਂ।
ਠੀਕ ਹੈ।
2 ਕੁ ਮਹੀਨੇ ਹੋਏ ਆ।
ਉਹਨੇ।